ਮੈਂ ਦੱਸ, ਦਾਲ ਤੇ ਬਣ ਗਈ ਆ, ਫਿੱਕੇ ਚੌਲ ਮੰਗਦੀ ਸੀ। ਹੁਣ ਅੱਜ ਭਾਵੇਂ ਕੋਈ ਕਹਿ ਦੇ, ਮੇਰਾ ਤੇ ਜੀ ਨਹੀਂ ਕਰਦਾ ਫਿੱਕੇ ਚੌਲਾਂ ਨੂੰ। ਇੱਕ ਤੇ ਇਹਦੀ ਇਹ ਬੜੀ ਆਦਤ ਆ, ਜਿਵੇਂ ਉਦਣ ਕੜ੍ਹੀ ਤੋਂ ਕਹਿ ਤਾ ਵਾ, ਅੱਜ ਤੇ ਮੇਰਾ ਜੀ ਨਹੀਂ ਕਰਦਾ, ਮੇਰਾ ਤੇ ਕੱਲ੍ਹ ਹੀ ਕਰਦਾ ਸੀ। ਰੁੱਸ ਕੇ ਪਈ ਏ, ਕੁਛ ਲਾਗੋਂ ਕਰੂਗੀ, ਕਰਾਊਗੀ, ਹੈਂ। ਏਦਾਂ ਰੁੱਸਿਆਂ ਗੁਜ਼ਾਰੇ ਥੋੜ੍ਹੀ ਇਹਦੇ ਹੋਣੇ ਆ। ਦੱਸ ਹੋਵੇ ਕੋਈ ਫੇਰ ਵੀ ਆ ਵੀ ਕੋਈ ਨਹੀਂ, ਚਾਰ ਦਿਨ ਨਨਾਣ ਹੋਵੇ, ਆਖੇ ਚਾਰ ਦਿਨ ਹੀ ਆ। ਰੁੱਸ ਗਈ ਤੇ ਚੱਲ ਕੋਈ ਨਹੀਂ, ਆਪਣੇ ਘਰ ਚੱਲ ਜੂਗੀ। ਚੌਲ ਬਣਾਣੇ ਮਾੜੇ ਜਿਹੇ ਬਰਬਾਦ। ਹੁਣ ਅਜੇ ਮੈਂ ਨਾ ਮਾੜੀਆਂ ਜਿਹੀਆਂ ਚੀਜ਼ਾਂ ਕੱਢ ਲਾਂ ਪੂਣੀ ਦੀ। ਉਵੇਂ ਸਿਰ ਇਕੱਠਾ ਜਿਹਾ ਕਰਕੇ ਤੇ ਬਹਿ ਗਈ ਆਂ। ਕਰੂੰਗੀ। ਐਂ ਥੋੜ੍ਹੇ ਜਿਹੇ ਕੱਢ ਲੈਂਦੀ, ਉੱਤੋਂ ਦੇ 5 ਵਜੇ ਉਹਨੇ ਪਤਾ। ਲੈ, ਇਹ ਵੀ ਕੀ ਵਧਣੇ, ਮੈਂ ਅੱਗੇ ਆਨੀ ਹਾਂ ਵੀ ਮੇਰੇ ਸਾਰੇ ਵਾਲ ਝੜਦੇ ਜਾਂਦੇ ਇਹਦੇ ਨਾਲ। ਹੁਣ ਪੁੱਛਦੀ ਆ, ਨਾਲੇ ਪਿਆਰ ਦਲਾਸੇ ਨਾਲ, ਨਾਲੇ ਚੌਲ ਦਿੰਨੀ ਆ ਤੇ 600-700 ਦਾ ਬੁਰਸ਼ ਵਾ, ਦੱਸ ਕਿੱਥੋਂ ਲਿਆਂਦਾ ਜਾਣਾ ਵਾ। ਇਹਨੂੰ ਮੈਂ ਨਾਲੇ ਪੁੱਛਦੀ ਆ ਵੀ ਮੈਨੂੰ ਦੇ ਬੁਰਸ਼, ਜੇ ਕਿਤੇ ਰੱਖਿਆ ਰਖਾਇਆ ਹੀ ਦੇ ਦੇ ਮੇਰੀ ਭੈਣ ਬਣ ਕੇ। ਹੁਣ ਮੈਂ ਦੁਬਾਰੇ ਪੈਸੇ ਕਿੱਥੋਂ ਲਾਵਾਂ? ਚੀਜ਼ਾਂ ਦੇ ਘਰ ਵਿੱਚੋਂ ਐਂ ਇੱਕ ਤੇਲ ਸੀ ਜੇ ਵਾਲਾਂ ਨੂੰ ਭੋਰਾ ਲਾ ਲਈਦਾ ਔਲਿਆਂ ਦਾ, ਉਹ ਵੀ ਨਹੀਂ ਲੱਭਾ ਸੜ ਜਾਣੇ ਦਾ, ਨਾ ਹੁਣ ਸ਼ਹਿਰ ਜਾਇਆ ਜਾਵੇ, ਨਾ ਲਿਆਂਦਾ ਜਾਵੇ। ਐਂ ਕਰਦੀ ਆ, ਬੁਰਸ਼ ਤੇ ਮੈਂ ਇਹਦੇ ਅੰਦਰ ਵੇਖਾਂ ਨਾ, ਬਾਹਰ ਲੰਮੇ ਪਈ ਆ। ਉਹ ਤਾਂ ਏਦਾਂ ਤੇ ਕਰਦੀ ਨਹੀਂ ਹੁੰਦੀ, ਮੈਂ ਵੀ ਆਖਾਂ ਇੰਨੇ ਚਿਰ ਦੀ ਆਈ, ਐਵੇਂ ਸੁਭਾਅ ਜ਼ਰੂਰ ਕੱਬਾ ਵਾ। ਮੇਰੀ ਚੀਜ਼ ਦੀ ਨਹੀਂ ਹੇਰਾ ਫੇਰੀ ਕਦੀ ਇਹਨੇ ਕੀਤੀ, ਐਂ ਹੀ ਪਈਆਂ ਰਹਿੰਦੀਆਂ ਸੀ। ਮੈਂ ਵੇਖਾਂ ਕਿਤੇ ਰੱਖਿਆ ਰਖਾਇਆ, ਵੇਖਣ ਖੁਣੋਂ ਵੇਖ ਕੇ ਨਾ ਦਿੰਦੀ ਹੋਵੇ, ਉੱਥੇ ਹੀ ਕਿਤੇ ਰੱਖਿਆ ਰਖਾਇਆ ਹੋਵੇ। ਵੇਖ ਲੈਂਦੀ, ਪਈ ਤੇ ਬਾਹਰ ਹੀ ਲੱਗਦੀ, ਬਾਹਰ ਪਈ। ਐਂ ਕਰਦੀ ਪਈ ਨਹੀਂ। ਚੀਜ਼ਾਂ ਦੇ ਬਿਨਾਂ ਕੁਛ ਨਹੀਂ ਤੇ ਇੱਥੇ ਨਹੀਂ ਲੱਭਣਾ। ਸਾਰੇ ਕਾਗਜ਼ ਹੀ ਕਾਗਜ਼ ਅੰਦਰ ਇਕੱਠੇ ਕਰਕੇ ਤੇ ਬੈਠੀ ਰਹਿੰਦੀ ਕੁੜੀ। ਮੈਂ ਦੱਸ, ਇੱਥੇ ਵੀ ਨਹੀਂ ਰੱਖਿਆ। ਕੁਛ ਵੀ ਨਹੀਂ ਲੱਭਦਾ ਕਿੱਥੇ, ਪਤਾ ਨਹੀਂ ਅੰਦਰ ਸੁੱਟ ਸਟਾ ਦਿੱਤੀਆਂ ਚੀਜ਼ਾਂ। ਕਿਤੇ ਨਿਆਣੇ ਭਾਵੇਂ ਬਾਹਰ ਅੰਦਰ ਸੁੱਟ ਆਏ ਹੋਣੇ ਏਡੀਆਂ ਏਡੀਆਂ ਮਹਿੰਗੀਆਂ ਚੀਜ਼ਾਂ। ਦੱਸ ਹੁਣ ਇੱਥੋਂ ਹੋਰ ਕਿੱਥੋਂ ਕੀ ਲੱਭਣਾ, ਇੱਥੇ ਬਾਹਰ ਕੀ ਰੱਖਿਆ ਹੋਣਾ। ਚੱਲ ਮੈਂ ਨਾ ਐਂ ਕਰਦੀ, ਤੂੰ ਹਨੇਰਾ ਕਰੀ ਜਾਂਦੀ, ਨਾਲੇ ਤੈਨੂੰ ਪੁੱਛਦੀ, ਨਾਲੇ ਇਹਨੂੰ ਚੌਲ ਦੇਵਾਂ ਭੋਰਾ। ਚੌਲ ਚੌਲ ਕਰਦੀ ਫਿਰ ਉੱਠ ਪਵੇ। ਮੈਂ ਤੇ ਤੇਰੇ ਨੂੰ ਮੈਂ ਨੀ ਰੋਟੀਆਂ ਪਕਾ ਲਾ, ਅੱਜ ਤੇ ਮਾਤਾ ਵੀ ਨਹੀਂ ਠੀਕ ਜਿਹੜੀ ਰੋਟੀਆਂ ਪਕਾ ਦੂਗੀ। ਉੱਤੋਂ ਨੇਰ ਝੱਖੜ ਦਾ ਟਾਈਮ ਹੋਇਆ।
ਉਹਨੇ ਖਿੱਲਰ ਜਾਂਦੀ। ਧੀਆਂ ਵਾ, ਆਖੇ ਨਾ ਮੈਂ ਖੰਡ ਨਾਲ ਖਾਣੀ, ਦਾਲ ਨਾਲ ਖਾਣੀ ਕਿ ਖੰਡ ਨਾਲ ਖਾਣੀ। ਫੇਰ ਭਲਾ ਆਖੀ ਮੈਂ ਅੱਗੇ ਬਣਾਈ ਉਹਨੇ ਕਹਾ ਵੀ ਚੱਲ ਨਾਲੇ ਨਿਆਣੇ ਖਾ ਲੈਣਗੇ। ਬਾਹਰ ਬਹਿ ਗਈ, ਸਵੇਰ ਦੀ ਲੀੜਾ ਵਲੇਟ ਕੇ ਪਈ ਹੈ ਜਿਵੇਂ ਨਿਆਣੀ ਹੁੰਦੀ। ਮੈਨੂੰ ਲੱਗਦਾ ਉੱਧਰ ਜਾ ਵੜੀ ਫਿਰ। ਇੱਕ ਤੇ ਇਹਨੂੰ ਇਹ ਵਾਵਾ ਭੋਰਾ ਜਿਹਾ ਲੱਭਾ ਵਾ, ਇਹਦੇ ਵਿੱਚ ਅੰਦਰ ਮੱਛਰ ਚ ਮਰੀ ਰਹਿੰਦੀ ਵੀ ਦੱਸ ਕੋਈ ਵੇਖਣ ਵਾਲਾ ਆਖਣਾ ਖਰੇ ਉੱਧਰ ਇਹਨੂੰ ਆਪ ਕੱਢਿਆ ਵਾ। ਹੈਂ, ਉੱਤੋਂ ਅੱਧੀ ਰਾਤ ਹੋ ਗਈ ਹੈ। ਲੈ ਦੱਸ ਕਰਮੋ, ਕਿਤੇ ਬਲਬ ਵੀ ਜਗਾ ਲਿਆ ਕਰ, ਕਿੱਡਾ ਹਨੇਰਾ ਕਰਕੇ ਪਈ ਆ।
ਬੰਦ ਕਰ ਦੇ ਬਲਬ, ਤੂੰ ਬਲਬ ਜਗਾ ਕੇ ਕੀ ਕਰਨਾ? ਮੈਂ ਘੜੀ ਲੰਮੇ ਪਈ, ਬੰਦ ਕਰ ਦੇ ਮੇਰਾ ਬਲਬ ਤੇ ਜਾ ਬਾਹਰ ਚੱਲ ਜਾ।
ਬਲਬ ਬੰਦ ਕਰ ਦਿੰਨੀ ਆ, ਉੱਤੋਂ ਤੇ ਅੱਧੀ ਰਾਤ ਹੋ ਗਈ ਆ, ਹੈਂ? ਲੋਕੀ ਤੇ ਇਸ ਵੇਲੇ ਬਲਬ ਜਗਾਉਂਦੇ ਤੇ ਤੂੰ ਨਹੀਂ ਬੰਦ ਕਰਦੀ।
ਮੈਨੂੰ ਨੀਂਦ ਆਈ, ਮੈਂ ਤੈਨੂੰ ਕਿਹਾ ਨਾ ਮੇਰਾ ਬਲਬ ਬੰਦ
ਕਿਤੇ ਇਸ ਵੇਲੇ ਨਾ ਰਹਿ ਰਹਿ ਚੱਲਦੀ, ਬਾਹਰ ਵੀ ਕਿਤੇ ਘੜੀ ਬਹਿ ਜਾਇਆ ਕਰ। ਐਵੇਂ
ਬਾਹਰ ਮੇਥੋਂ ਤੂੰ ਕੀ ਚਰਖਾ ਕਤਾਉਣਾ ਦੱਸ?
ਚਰਖਾ ਨਹੀਂ ਕਤਾਉਣਾ ਕਮਲੀਏ, ਹੋਰ ਕੰਮ ਥੋੜੇ ਆ, ਹੈਂ? ਚਰਖੇ ਆਪਣੇ ਕੋਲ ਕਿੱਥੇ ਕੱਤੇ ਜਾਣੇ, ਹੋਰ ਤੇ ਕੰਮ ਆਪਣੇ ਨਿਬੜਦੇ ਨਹੀਂ ਸਾਰੀ
ਮੇਰਾ ਸਿਰ ਨਾ ਖਾ, ਬਾਹਰ ਚੱਲ ਜਾ।
ਨਾਲੇ ਹੁਣ ਐ ਕਰ ਵੀ ਮੂੰਹ ਹੀ ਵੱਟ ਕੇ ਰੱਖ ਛੱਡੇਂਗੀ। ਆ ਲੈ ਫੜ, ਚੌਲ ਬਣਾਏ ਆ, ਖਾ ਲਾ।
ਸਿਰ 'ਚ ਪਾ ਦੇ ਮੇਰੇ। ਜਦੋਂ ਮੈਂ ਰਾਤੀ ਕਿਹਾ ਵਾ ਤੇ ਰਾਤੀ ਕਿਉਂ ਨਹੀਂ ਬਣਾਏ? ਚਲਾਕੇ ਵੱਡੀਏ, ਗੰਢੇ ਮੇਰੇ ਤੋਂ ਮੰਗਾ ਕੇ, ਹੈਂ, ਕੰਮ ਕਰਾ ਕੇ ਤੇ ਬਾਅਦ 'ਚ ਤੂੰ ਮੈਨੂੰ ਜਵਾਬ ਦੇ ਤਾ ਚੌਲਾਂ ਤੋਂ। ਮੈਂ ਹੁਣ ਤੇਰੇ ਤੇ ਬਿਲਕੁਲ ਨਹੀਂ ਯਕੀਨ ਕਰਨਾ, ਮੈਂ ਤੈਨੂੰ ਦੱਸ ਦਿੱਤਾ ਬਸ।
ਰਾਤੀ ਅੱਧੀ ਰਾਤ ਹੋ ਗਈ, ਤੈਨੂੰ ਮੈਂ ਆਖਣੀ ਚੌਲ ਹੈ ਨਹੀਂ, ਹੁਣ ਆ ਇੱਧਰੋਂ ਲਿਆ ਕੇ ਧਰੇ ਮੈਂ।
ਤੂੰ ਕਿਉਂ ਫਿਰ ਕਿਹਾ ਵੀ ਮੈਂ ਬਣਾ ਦੇਣੀ?
ਤੈਨੂੰ ਮੈਂ ਕਿਹਾ ਬਣਾ ਲੈ, ਤੈਨੂੰ ਤੇ ਮੈਂ ਆਖਿਆ ਪ੍ਰੀਤ ਕੋਲੋਂ ਚੌਲ ਫੜ ਲਿਆ, ਤੂੰ ਲਿਆਂਦੇ।
ਮੈਂ ਕਿਹਾ ਪ੍ਰੀਤ ਕੋਲ ਵਾਰੀ ਵਾਰੀ, ਓਦਾਂ ਤਾਂ ਤੈਨੂੰ ਪ੍ਰੀਤ ਚੰਗੀ ਨਹੀਂ ਲੱਗਦੀ ਤੇ ਚੀਜ਼ਾਂ ਲੈਣ ਨੂੰ ਤੈਨੂੰ ਪ੍ਰੀਤ ਦਿਸ ਜਾਂਦੀ ਹੈ। ਤੇਰਾ ਨਹੀਂ ਆਂਢ ਗੁਆਂਢ ਕੋਈ ਹੈਗਾ, ਤੂੰ ਉਹਨਾਂ ਕੋਲ ਚੱਲ ਜਾ।
ਆ ਹੁਣ ਉਧਰੋਂ ਹੀ ਫੜੀ ਹੁਣ ਅੱਧੀ ਰਾਤ, ਉੱਧਰੋਂ ਮੈਂ ਰੋਟੀਆਂ ਪਕਾਉਣੀਆਂ ਸੀ, ਨਾਲੇ ਉੱਥੇ ਬਹਿ ਬਾਹਰ, ਇੱਥੇ ਕਿੱਥੇ ਤੂੰ।
ਮੈਂ ਨਹੀਂ ਬਹਿਣਾ, ਜਾ ਚੱਲ ਜਾ।
ਆਇਆ ਵੇਖਣ ਵਾਲੇ ਆਖਣਾ ਖਰੇ ਇਹਨੇ ਕੱਢਤੀ ਇੱਧਰ ਨੂੰ।
ਮਿੱਠੀ ਮੇਮਣੀਆਂ ਮਾਰਦੀ।
ਆ ਲੈ ਚੌਲ ਖਾ ਲੇਂਗੀ, ਦਾਲ ਨਾਲ ਖਾਣੀ ਕਿ ਖੰਡ ਪਾ ਕੇ ਖਾਣੀ? ਮੈਂ ਤੇ ਕੁਛ ਵੀ ਨਹੀਂ ਪਾਇਆ ਵਿੱਚ।
ਗਲੋਂ ਗਲਾਵਾਂ ਚ ਲਾਉਣਾ ਵਾ।
ਗਲੋਂ ਗਲਾਵਾਂ ਨਹੀਂ ਲਾਉਣਾ ਵੀ ਜੇ ਮੈਂ ਗਾਲ
ਆਪੇ ਇਹਦੇ ਸੰਘ ਚ ਬੁਰਕੀ ਫਸ ਜੂ ਤੇ ਗਾਂਹ ਤੁਰਦੀ ਬਣੂਗੀ, ਤਾਂ ਸੁੱਕੇ ਬਣਾਏ ਤੂੰ।
ਮੈਂ ਸੁੱਖੀ ਸਾਂਦੀ ਕਾਹਨੂੰ ਆਖਾਂ, ਨਿੱਕੇ ਨਿੱਕੇ ਨਿਆਣੇ, ਮੈਂ ਤੇ ਕਦੀ ਇਹੋ ਜਿਹੀ ਗੱਲ ਸੋਚੀ ਨਹੀਂ ਜਿਹੋ ਜਿਹੀਆਂ।
ਤਾਈਓ ਤੇ ਸੁੱਕੇ ਬਣਾਉਣ ਲਿਆ ਕੇ, ਤੇਰਾ ਨੀ ਦਿਮਾਗ ਕੰਮ ਕਰਦਾ ਮੈਂ ਕਾਹਦੇ ਨਾਲ ਖਾਊਂਗੀ?
ਨਹੀਂ, ਮੈਂ ਤੈਨੂੰ ਇਹ ਪੁੱਛੀ ਨਹੀਂ, ਮੈਂ ਤੈਨੂੰ ਪਾ ਕੇ ਲਿਆਦਾ, ਉੱਤੋਂ ਅੱਧੀ ਰਾਤ ਹੁੰਦੀ ਆ।
ਨਹੀਂ ਨਹੀਂ, ਏਦਾਂ ਹੀ ਖਵਾ ਦੇ, ਮੇਰੇ ਸੰਘ ਚ ਬੁਰਕੀ ਫਸ ਜੂਗੀ, ਮੁੜ ਕੇ ਘੰਟਾ ਪਾਣੀ ਲੈਣ ਚੱਲ ਜੀ, ਤਾਂ ਕਿ ਮੈਂ ਤਾਂ ਪਾਣੀ ਲੈਣ ਚੱਲ ਗਈ ਹਾਂ ਤੇ ਆਉਂਦਿਆਂ ਨੂੰ ਮਰ ਗਏ।
ਨਹੀਂ ਚੱਲ ਨਹੀਂ, ਤੂੰ ਮੈਨੂੰ ਇਹ ਦੱਸ ਛੇਤੀ ਛੇਤੀ, ਕਾਹਦੇ ਨਾਲ ਖਾਣੀ?
ਮੈਂ ਨਹੀਂ ਖਾਣੀ ਕਿਸੇ ਚੀਜ਼ ਨਾਲ।
ਮੈਨੂੰ ਇਹ ਦੱਸ, ਦਾਲ ਨਾਲ ਖਾਣੀ ਕਿ ਖੰਡ ਨਾਲ ਖਾਣੀ? ਮੈਂ ਤੈਨੂੰ ਹੁਣੇ ਬਾਅਦ ਚ ਦੋ ਦੋ ਰੋਟੀਆਂ ਪਕਾ ਦੇ ਥੋੜੀਆਂ ਜਿਹੀਆਂ।
ਮੈਂ ਰੋਟੀਆਂ ਕਿਉਂ ਪਕਾਵਾਂ? ਤਾਂ ਚੌਲ ਬਣਾ
ਚੱਲ ਤੂੰ ਇਹ, ਤੂੰ ਰੋਟੀਆਂ ਨੂੰ ਜੇ ਛੱਡੋ, ਬਾਅਦ ਚ ਗੱਲ ਹੋ ਜੂ, ਤੂੰ ਮੈਨੂੰ ਇਹ ਦੱਸ ਖਾਣੇ ਕਾਹਦੇ ਨੇ?
ਦਾਲ ਲਿਆ ਦੇ ਮਾਸਾ। ਵੱਡੀ ਚਲਾਕ ਚਲਾਤਰੋ ਜੀ, ਕਿਤੇ ਤੇ ਸ਼ਾਮੀਂ ਮੰਗਾ ਕੇ ਮੇਰੇ ਕੋਲੋਂ ਗੰਢੇ, ਹੈਂ, ਤੇ ਮੁੜ ਕੇ ਮੈਨੂੰ ਚੌਲ ਨਹੀਂ ਬਣਾ ਕੇ ਦਿੱਤੇ। ਅੱਗ ਲੱਗੇ, ਚੌਲ ਤੇ ਕਿਸ ਤਰ੍ਹਾਂ ਕੈਨ ਭਰਿਆ ਪਿਆ ਤੇ ਆਂਹਦੀ ਮੈਂ ਗਵਾਂਢੀਆਂ ਘਰੋਂ ਲਿਆਂਦੀ, ਉਹਨੂੰ ਸੁਸਰੀ ਪਈ ਫਲਾਣ। ਉਹਨਾਂ ਚੌਲਾਂ ਨੂੰ ਤਾਂ ਕੁਛ ਵੀ ਨਹੀਂ ਹੋਇਆ, ਚੰਗੇ ਭਲੇ ਚੌਲ ਆ, ਬਸ ਇੱਕ ਬਹਾਨੇ ਬਣਾਉਂਦੀ ਰਹਿੰਦੀ ਹੈ। ਇਹ ਮੈਨੂੰ ਪਤਾ ਵਾ ਜਿਹੜੀਆਂ ਚਾਲਾਂ ਤੇ ਤੁਰੀ ਫਿਰਦੀ ਹੈ ਨਾ, ਇਹਦੀਆਂ ਚਾਲਾਂ ਮੈਂ ਕਾਮਯਾਬ ਨਹੀਂ ਹੋਣ ਦੇਣੀਆਂ। ਵੇਖੀ ਤੇ ਜਾਈਂ ਜਿੱਦਾਂ ਇਹ ਕਰਦੀ ਹੈ।
ਪਰ ਇਹ ਆਖਾਂ, ਜੇ ਮੰਨ ਕੇ ਚੱਲੋ ਮੈਂ ਜੇ ਇਹਨੂੰ ਪਤਾ ਲੱਗ ਗਿਆ ਵੀ ਮੈਂ ਪ੍ਰੀਤ ਕੋਲੋਂ ਗੰਢੇ ਨਹੀਂ ਲਿਆਈ, ਮੈਂ ਕਿਸੇ ਹੋਰ ਘਰੋਂ ਲਿਆਈ ਆ, ਇਹਦਾ ਤੇ ਛਿੱਤਰ ਫਿਰ ਮੇਰੇ ਉੱਤੇ ਹੋ ਜਾਣਾ। ਇਹਨੇ ਆਖਣਾ, ਲੈ ਲੈ ਆਈ ਸੀ ਪ੍ਰੀਤ ਕੋਲੋਂ ਗੰਢੇ। ਮੈਨੂੰ ਤੇ ਡਰ ਜਿਹਾ ਹੀ ਬੜਾ ਆਉਂਦਾ ਵਾ। ਉਹ ਵੀ ਏਡੀ ਨਖਾਫਣੀ ਆ, ਤੂੰ ਗੰਢੇ ਦੋ ਦੇ ਦੇ ਮੈਨੂੰ, ਉਹਨੇ ਵੀ ਗੰਢੇ ਨਹੀਂ ਦਿੱਤੇ ਤੇ ਨਾ ਕੱਲ੍ਹ ਦੀ ਆਈ ਮਰੀ ਮੇਰੇ ਕੋਲ। ਆ ਜਾਂਦੀ ਕੋਈ ਗੱਲ ਕਰਦੇ ਹੈਂ, ਇਹਨੇ ਤੇ ਮੈਨੂੰ ਛੱਡਣਾ ਨਹੀਂ। ਇਹ ਤੇ ਅੱਗੇ ਹੀ ਪ੍ਰੀਤ ਦਾ ਨਾਂ ਲੈ ਲੈ ਤੇ ਮਿਹਣੇ ਮਾਰਦੀ ਰਹਿੰਦੀ ਆਉਂਦੀ ਸੀ ਘਰ ਦੀ।
ਲੈ ਫੜੋ ਤੇ ਨਾਲ ਬਾਹਰ ਆ ਜਾ।
ਮੈਂ ਨਹੀਂ ਆਉਣਾ ਬਾਹਰ, ਮੈਂ ਇੱਥੇ ਬਹਿਣਾ।
ਬਾਹਰ ਆ ਕੇ ਖਾ ਲਾ। ਲੈ ਫੜ, ਗਰਮੀ ਧਿਆਨ ਨਾਲ ਖਾ ਲਈ ਨਾ, ਆਖੀ ਤਾਂ ਕੌਲੀ ਧਿਆਨ ਨਾਲ ਫੜ ਲਾ, ਹੁਣੇ ਦਾਲ ਦਾ ਰਿੱਝਣ ਦਈ ਆ।
ਤੱਤੀ ਤੱਤੀ ਪਾ ਸਾੜ ਦਿੱਤੀ ਨਾ ਵੀ ਜ਼ਬਾਨ ਸੜ ਜੇ, ਮੈਂ ਤੇਰੇ ਨਾਲ ਬੋਲਾਂ ਤਾਂ ਨਾ, ਤੇਰੀਆਂ ਸਾਰੀਆਂ ਸਕੀਮਾਂ ਮੈਂ ਜਾਣਦੀ, ਸਾਰੀਆਂ ਸਕੀਮਾਂ।
ਲੈ ਫੜ, ਉੱਥੇ ਬਾਲਟਾ ਪਾਣੀ ਦਾ ਪਾ ਕੇ ਉਹਦੇ ਵਿੱਚ ਠੰਡੇ ਪਾ ਦਿੰਨੀ, ਫਿਰ ਖਾਂਦੀ ਰਵੀਂ ਚੰਗਾ।
ਆਹੋ, ਉਹ ਪਰ ਆਖੇਂਗੀ ਖਰਾਬ ਹੋ ਗਏ ਹੁਣ, ਹੁਣ ਉਹ ਕਿੱਦਾਂ ਖਾਣੇ, ਸਾਰਾ ਮੈਨੂੰ ਪਤਾ ਤੇਰਾ।
ਇੱਥੇ ਰੱਖ ਲਾ ਘੜੀ ਤੇ ਜਾ ਉੱਥੇ ਬਾਹਰ ਆ ਜਾ ਬਾਹਰ ਹੀ, ਨਾਲ ਛੇਤੀ ਠੰਡੇ ਹੋਣਗੇ ਤੇ ਮੈਂ ਆਟਾ ਉਦਾਂ ਹੀ ਤੇ ਰੋਟੀਆਂ ਪਕਾ ਦੇ, ਮਾਤਾ ਅੱਜ ਠੀਕ ਨਹੀਂ।
ਰੋਟੀਆਂ ਪਕਾਉਣ ਵਾਸਤੇ ਚੌਲ ਦਿੱਤੇ, ਹੋਰ ਕਾਹਦੇ ਵਾਸਤੇ ਦਿੱਤੇ? ਕੱਲ੍ਹ ਦੇ ਸ਼ਰਮਤ ਕੇ ਬਣਾ ਕੇ ਦੇ ਤੇ।
ਨਾਲੇ ਕਰਮੋ ਤੇ ਬਹਿ ਜਾ ਉੱਥੇ, ਤੈਨੂੰ ਮੈਂ ਗੱਲ ਕਰ। ਮੈਨੂੰ ਇਹ ਦੱਸੀ, ਇੱਥੇ ਆ, ਉਰੇ ਆ ਜੀ, ਮੈਂ ਬੁਰਸ਼ ਹੈਗਾ ਈ ਤੇਰੇ ਕੋਲ? ਬੁਰਸ਼ ਕਿੱਥੇ ਜੇ ਰੱਖਿਆ ਰਖਾਇਆ ਈ? ਤੇਰੇ ਕੋਲ ਨਹੀਂ ਮੇਰਾ ਮਤਲਬ, ਹੁਣ ਤੂੰ ਫੇਰ ਪੁੱਠੀ ਪਾ ਲੇਗੀ। ਮੈਂ ਕਿਤੇ ਚੀਜ਼ਾਂ ਚੁੱਕਦੀ, ਮੈਨੂੰ ਪਤਾ ਤੂੰ ਇੰਨੇ ਚਿਰ ਤੇ ਕੋਈ ਚੀਜ਼ ਨਹੀਂ ਲਾਈ, ਏਦਾਂ ਹੀ ਪਈਆਂ ਵਾ। ਹੈਂ, ਤੇ ਤੂੰ ਮੈਨੂੰ ਇਹ ਦੱਸ ਦੇ, ਕਿਤੇ ਵੇਖ ਹੀ ਲੈ, ਲੱਭ ਲੁੱਭ ਲਾ, ਕਿਤੇ ਸੁੱਟਿਆ ਸੱਟਿਆ ਨਾ ਗਿਆ ਬੈੱਡ ਬੁੱਡ ਚ।
ਮੇਰੀ ਸੁਣ ਗੱਲ, ਮੰਨ ਕੇ
ਜੜਿੰਗਾਂ ਇੰਦੀਆਂ ਕਿਤੇ ਵਾਲ ਪੁੱਟੇ ਜਾਂਦੇ, ਮੈਂ ਉਵੇਂ ਬਲੇਟ ਲੈਂਦੀ।
ਮੇਰੀ ਗੱਲ ਸੁਣ ਪੰਮੋ, ਮੈਂ ਮੰਨਦੀ ਤੇਰੇ ਭਰਾ ਬਾਹਰ ਆ, ਚੱਲ ਤੈਨੂੰ ਪੈਸਾ ਤੇ ਲਪਾਉਂਦੇ, ਤੂੰ ਵੰਨ ਸੁਵੰਨੀਆਂ ਚੀਜ਼ਾਂ ਲਿਆਉਣੀ। ਮੇਰੀਆਂ ਤਾਂ ਢਾਈ ਚੀਜ਼ਾਂ ਵਾ, ਉਹ ਜਾ ਕੇ ਵੇਖ ਲਾ ਤੇ ਬੁਰਸ਼ ਹੈਗਾ। ਮੈਂ ਬੁਰਸ਼ ਸਾਂਭ ਕੇ ਤੇਰਾ ਕੀ ਕਰਨਾ? ਜਾਂ ਤੇ ਮੈਂ ਸਿਰ ਵਾਹੁਣੀ ਫਿਰ ਤੇ ਤੂੰ ਆ।
ਮੈਂ ਨਹੀਂ ਆਂਦੀ, ਮੈਂ ਕਿਹਾ ਕਿਤੇ ਰੱਖਿਆ ਰਖਾਇਆ ਸੁੱਟਿਆ ਸਟਾਇਆ ਨਿਆਣੇ ਸੁੱਟ ਦਿੰਦੇ। ਚੱਲ ਤੇਲ ਇੱਕ ਤੇਲ ਹੀ, ਤੇਲ ਨੂੰ ਤੂੰ ਛੱਡ, ਦਫਾ ਕਰ ਪਰੇ, ਭੋਰਾ ਤੇਲ ਆ 50-100 ਦਾ, ਉਹ ਫੇਰ ਆ ਜਾਊਗਾ।
ਮੈਂ ਤੇ ਆਪ
ਪਰ ਬੁਰਸ਼ ਤੈਨੂੰ ਪਤਾ ਏਡਾ ਮਹਿੰਗਾ, ਤੇ ਹੁਣ ਫੇਰ ਮੈਂ ਕਿੱਥੋਂ ਲੈਣ ਜਾਊਂ, ਕਿੱਥੋਂ ਤੋਂ ਮੰਗਵਾਉਂਗੀ ਬਾਹਰੋਂ, ਇੱਥੇ ਤੇ ਮਿਲਣਾ ਵੀ ਨਹੀਂ।
ਆਈ ਮੈਂ ਤਾਂ ਸਗੋਂ ਆਪ ਕਿੰਨੇ ਦਿਨਾਂ ਦੀ ਆਖਣ ਦੇ ਤੇ ਬੁਰਸ਼ ਨੂੰ ਤੇ ਇੱਥੇ ਅੱਗ ਲੱਗੀ ਸੀ, ਬੁਰਸ਼ ਕਿੱਥੇ ਚਲ ਗਿਆ? ਤੇ ਤੂੰ ਤੇ ਪਹਿਲਾਂ ਹੀ ਮੇਰੇ ਦੁਆਲੇ ਰਹਿੰਦੀ ਤੇ ਰਹਿੰਦੀ ਹੋਰ ਵੀ ਰਹਿਣਾ ਵਾ। ਪਰ ਮੇਰੇ ਕੋਲ ਬੁਰਸ਼ ਨਹੀਂ ਹੈਗਾ ਵੇ, ਹੱਥ ਜੜਾ ਲਾ, ਬੇਸ਼ੱਕ ਆਪਦੇ ਚੌਲ ਵੀ ਲੈ ਜਾ, ਪਰ ਮੇਰੇ ਕੋਲ ਬੁਰਸ਼ ਨਹੀਂ ਹੈਗਾ।
ਤੇ ਚੌਲ ਤੇ ਖਾ ਲਾ ਮੈਂ ਚੌਲ, ਤੂੰ ਤਾਂ ਫਿਰ ਪੁੱਠੀ ਪੈਂਦੀ ਸੱਚੀ, ਤੈਨੂੰ ਤੇ ਮੇਰਾ ਜੀ ਨਹੀਂ ਏਦਾਂ ਪਿਆਰ ਨਾਲ ਫਿਰ ਕਿਹੜੀ ਗੱਲ ਜੇ ਤੈਨੂੰ ਮੈਂ ਪੁੱਛ ਲਈ, ਮੈਂ ਤੇਰਾ ਨਾਂ ਨਹੀਂ ਲਾਇਆ। ਮੈਂ ਤਾਂ ਤੈਨੂੰ ਅੱਗੇ ਨਹੀਂ, ਮੈਂ ਤੇਰਾ ਨਾਂ ਨਹੀਂ ਲਾਉਂਦੀ। ਮੈਂ ਤੈਨੂੰ ਊਂ ਆਨੀ ਆ ਵੀ ਜੇ ਕਿਤੇ ਏਦਾਂ ਰੱਖਿਆ ਰਖਾਇਆ ਕਿਤੇ ਲੱਭ ਲੁੱਭ ਲਵੀ ਵੀ ਤੇ ਹੁੰਦੀ, ਨਿਆਣੇ ਸੁੱਟ ਦਿੰਦੇ ਆ।
ਹੈ ਨਹੀਂ ਮੇਰੇ ਕੋਲ, ਮੈਂ ਇੱਕ ਵਾਰੀ ਕਹਿ ਤਾ ਐਵੇਂ ਮੈਨੂੰ ਦੁਬਾਰਾ ਨਾ ਕਹੀਂ ਐਵੇਂ।
ਚਲ ਜਾ ਚੌਲ ਖਾ ਲਾ ਤੇ ਮੈਂ ਤੈਨੂੰ ਤਵਾ ਧੋ ਧੋ ਧਾ ਕੇ ਧਰ ਦਿੰਨੀ। ਜਾ ਹੁਣ ਦੁਬਾਰਾ
ਖਾ ਮਰ ਲੈਣ ਦੇ, ਫਿਰ ਧਰਦੀ ਤਵਾ।
ਉੱਤੋਂ ਅੱਧੀ ਰਾਤ ਆ, ਹਨੇਰੀ ਆ।
ਕੋਈ ਨੀ, ਹਨੇਰੀ ਆਉਣ ਲੱਗੀ।
ਲੈ ਦੱਸ, ਮੈਨੂੰ ਦੱਸ ਤੇ ਚੌਲ ਖਾਣ ਦੀ ਲਾ ਦੇਣਾ ਤੇ ਜੇ ਉਧਰੋਂ ਉਹ ਆ ਗਈ ਹੈ ਕਾਰਨਾਮਿਆਂ ਵਾਲੀ, ਉਹ ਆਵਾਜ਼ ਮਾਰ ਕੇ ਫੂਕ ਮਾਰ ਕੇ ਤੇ ਬਾਹਰ ਨੂੰ ਲੈ ਜੂਗੀ ਤੇ ਰੋਟੀਆਂ ਦਾ ਸਿਆਪਾ ਅੱਧੀ ਰਾਤ ਮੇਰੇ ਭਾ ਦਾ ਫੇਰ ਪਾ ਜੂ। ਇਹਨੂੰ ਮੈਂ ਦਵਾ ਦਵ ਤਵਾ ਧੋ ਕੇ ਧਰਦੀ ਆਂ ਵੀ ਡਹਿ ਇੱਥੇ, ਉਹਨੂੰ ਮੈਂ ਬੂਹਾ ਮਾਰਦੀ ਆਂ। ਇੱਕ ਤੇ ਉਹਨੇ ਕਿ ਬੜੀ ਜਾਨ ਖਾਧੀ। ਮੈਂ ਅੱਧੀ ਰਾਤ ਪਾਉਂ ਤੂੰ ਤਾਂ ਹਨੇਰੀ ਚੜੀ ਪਈ ਹੈ। ਖਾ ਲਾ ਖਾ ਲਾ ਛੇਤੀ ਛੇਤੀ।
ਆ ਜਿਹੜਾ ਘਰ ਮੈਂ ਖਾ ਖੂ ਕੇ ਘੜੀ ਸਾਹ ਲੈ ਕੇ ਫਿਰ ਪਕਾਉਣੀ।
ਹਾਂ, ਹੁਣ ਚੌਲ ਖਾਣ ਲੱਗਿਆ ਵੀ ਸਾਹ ਚੜ ਜਾਂਦਾ ਹੈ, ਇਹ ਵੀ ਕੋਈ ਨਵੀਂ ਗੱਲ ਆ ਵੀ ਹੁਣ ਇਹਨੂੰ ਚੌਲ ਖਾਣ ਲੱਗਿਆ ਵੀ ਸਾਹ ਚੜ ਜਾਂਦਾ। ਇੱਕ ਤੇ ਇਹਦੇ ਵੀ ਨਵੇਂ ਹੀ ਰੰਗ ਜਨਾਨੀ ਦੇ, ਪਤਾ ਨਹੀਂ ਕੀ ਚੱਕਰ, ਇੰਨੀ ਚੰਗੀ ਭਲੀ ਹੁੰਦੀ ਹੁਣ ਤੇ ਐਂ ਬਸ ਉੱਤੇ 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 ਪਤਾ ਨਹੀਂ ਕੀ ਵੀ ਰੱਬ ਝੂਠ ਹੀ ਹੋ ਜੇ, ਘਰ ਤਾਂ ਝੂਠ ਹੀ ਹੋ ਜੇ। ਨਾ ਇਹ ਲੱਗਦਾ ਨਾ ਨਿਆਣੇ ਵੇਂਦੀ, ਸਾਰਾ ਸਾਰਾ ਦਿਨ ਬਾਹਰ ਲੱਗੇ ਰਹਿੰਦੇ ਵੀ ਉਹ ਕਿੱਥੇ ਆ। ਚੁੰਨੀ ਟਾਈਮ ਨਾਲ ਲਾ ਲਿਆ ਕਰ, ਧੁੱਪੇ ਐ ਸੜ ਗਈ।
ਮੇਰੇ ਹੀ ਆ ਨਾ ਜੇ ਤੈਨੂੰ ਕੋਈ
ਨਹੀਂ, ਤੇਰੇ ਹੀ ਆ ਤੇ ਲਾ ਲਿਆ ਰੰਗ ਤੇਰੇ ਹੀ ਆ।
ਪਾਣੀ ਲੈ ਜਾਂ ਛੇਤੀ ਪਾਣੀ ਲੈ ਭਰ ਕੇ ਲਾ।
ਇੱਕ ਤੈਨੂੰ ਆ ਬੜੀ ਆਦਤ ਆ, ਬੁਰਕੀਆਂ ਬੜੀਆਂ ਲੱਗਦੀਆਂ ਸਾਨੂੰ।
ਕੀ ਕਰੇ, ਕਿਤੇ ਖਾਣ ਮਰਨ ਵੀ ਨਹੀਂ ਦਿੰਦੀ, ਵਿੱਚੇ ਬੁਲਾਈ ਜਾਂਦੀ, ਵਿੱਚੇ ਮੈਨੂੰ ਬੁਲਾਈ ਜਾਂਦੀ। ਪਤਾ ਨਹੀਂ ਕਿਹੜੀ ਨੀਤ ਨਾਲ ਚੌਲ ਫੜਾਏ, ਜਿਹੜੇ ਬੁਰਕੀ ਫੜਾਏ ਉਹ ਵੀ ਇੱਥੇ ਲੱਗ ਗਏ। ਆਪਦਾ ਸੂਟ ਲਾ ਲਿਆ ਤੇ ਮੇਰਾ ਲਾਉਂਦਿਆਂ ਤੈਨੂੰ ਡਰ ਆਉਂਦਾ ਸੀ? ਕੰਜਰੀ ਬੁੱਢੀ ਹੈਗੀ, ਮੈਨੂੰ ਬਹੁਤ ਭੈੜੀ ਲੱਗਦੀ। ਛੇਤੀ ਲੈ ਆ।
ਆ ਗਈ ਆ, ਆ ਗਈ ਆ। ਹੁਣ ਤਾਂ 2 ਮੀਲ ਤੋਂ ਰਸੋਈ ਪੈਂਦੀ ਨਹੀਂ ਆ।
ਇਸ ਬਹਾਨੇ ਸੇ ਇੰਨਾ ਚਿਰ ਪਾਣੀ ਤੇ ਬਾਪੇ ਨਾਲ ਬੁਰਕੀ ਲੱਗੀ ਤੇ ਲੱਗੀ ਰਵੇ।
ਆ ਵੇਖ ਕਰਮੋ, ਮੇਰਾ ਹੱਥ 'ਚ ਕੁੱਕਰ ਲੱਗ ਗਿਆ ਦਾਲ ਬਣਾਉਣ ਦਾ, ਕੋਈ ਕੰਮ ਨਹੀਂ ਹੁੰਦਾ ਤੂੰ ਤੇ।
ਐਡਾ ਗਲ ਗਿਆ ਤੇ ਗਾਲਾ ਪੈ ਗਿਆ ਤੇ ਕਟਾਉਣਾ ਪੈਣਾ ਹੁਣ ਹਨਾ, ਤੇ ਕਟਾਉਣਾ ਪੈਣਾ ਹਨਾ।
ਹੋਰ
ਐਡਾ ਫੱਟ ਵੱਜ ਗਿਆ ਖੰਡਣ ਕੇ ਥਾਂ ਦੀ।
ਕਰਮੋ, ਤੈਨੂੰ ਤੇ ਕੋਈ ਦੁੱਖ ਸੁਣਾਈਦਾ, ਤੈਨੂੰ ਕਿਸੇ ਦੇ ਦੁੱਖ ਨਾਲ ਕਿਸੇ ਨਾਲ ਤੈਨੂੰ ਕੋਈ ਮਤਲਬ ਨਹੀਂ ਹੈ।
ਪਹਿਲਾਂ ਮੈਨੂੰ ਇਹ ਦੱਸ, ਤੇਰੇ ਵੀ ਤਾਰ ਤੇ ਲੀੜੇ ਹੈਗੇ ਸੀ ਤੇ ਮੇਰਾ ਲਾਉਂਦਾ ਤੈਨੂੰ ਭਾਰ ਆਉਂਦਾ?
ਨਾ ਤੂੰ ਤੇ ਮਗਰੋਂ ਪਾਇਆ, ਮੈਂ ਤਾਂ ਕਦੇ ਤੇ ਸਵੇਰ ਦੇ ਲਾ ਕੇ ਰੱਖੇ ਤਾਂ ਤੂੰ ਦੁਪਹਿਰੇ ਨਹਾ ਕੇ ਤੇ ਦੁਪਹਿਰ ਦੀ ਚੁੰਨੀ ਟੰਗੀ, ਤੈਨੂੰ ਉਹੀ ਆਖਿਆ ਵੀ ਆਪਦੇ ਲਾ ਲਾ।
ਤੇ ਦੁਪਹਿਰ ਕਿਹਨੂੰ ਆਂਦੇ 12 ਵਜੇ ਤੇ ਹੁਣ ਸ਼ਾਮਾਂ 4 ਵਜੇ।
ਆ ਵੇਖ ਭੈਣਾ, ਜਾ ਖਾ ਲਾ ਤੇ ਜਾ ਕੇ ਰੋਟੀਆਂ ਪਕਾ ਲਾ। ਤੂੰ ਹੀ ਮੇਰੇ
ਕਿਤੇ ਕੀ ਹੁਣ ਰੋਟੀਆਂ ਲਾਉਣੀਆਂ ਪੈਣੀਆਂ, ਸਿਆਪਾ ਖਾਨਾ। ਤੇ ਚੌਲ ਕੀ ਕਰਨ ਨੂੰ ਬਣਾਏ ਜੇ ਲੰਗਰ ਹੀ ਲਾਉਣਾ ਵਾ ਤੇ ਹੁਣ ਕੀ ਕਰਾਂ? ਮੇਰਾ ਤਾਂ ਰੋਟੀਆਂ ਲਾਉਣ ਨੂੰ ਵੀ ਜੀ ਕਰ ਮਰੀ ਅੱਜ, ਤੇ ਜੇ ਮੈਂ ਚਲ ਗਈ ਇਹਨੇ ਮੈਨੂੰ ਛੱਡਣਾ ਨਹੀਂ। ਤੇ ਮੈਂ ਤਾਂ ਕੀਤਾ ਵੀ ਸਵੇਰ ਦਾ ਕੁਛ ਨਹੀਂ, ਇੱਕ ਰੋਟੀਆਂ ਹੀ ਹੁਣ ਲਾਉਣੀਆਂ ਵਾ। ਤੇ ਵੇਖ ਕਿੱਦਾਂ ਮੈਨੂੰ ਹੱਥ ਵਿਖਾਉਂਦੀ ਜਿਵੇਂ ਨਾਲੋਂ ਲੈ ਚੱਲਿਆ ਹੁੰਦਾ ਪਖੰਡਣ ਜੀ ਦਾ। ਹੇ ਰੱਬਾ, ਕਰ ਕੋਈ ਕਰਾਮਾਤ, ਮੈਂ ਨਹੀਂ ਰੋਟੀਆਂ ਲਾਉਣੀਆਂ। ਪ੍ਰੀਤ ਆ ਜੇ ਕਿਤੇ, ਕਿਤੇ ਸੁਣ ਲਾ ਮੇਰੀ ਗਰੀਬਣੀ ਦੀ, ਮੇਰੇ ਕੋਲ ਨਹੀਂ ਗਰਮੀ 'ਚ ਰੋਟੀਆਂ ਲੱਥਦੀਆਂ। ਹਾਏ ਰੱਬਾ, ਪ੍ਰੀਤ ਆ ਜੇ, ਮੈਂ ਤੇ ਇਹੋ ਹੱਥ ਜੋੜਦੀ। ਮੈਂ ਤਾਂ ਨਹੀਂ, ਜਾਂ ਪੱਤੀ ਚੱਲ ਜੇ ਤੇ ਜਾਂ ਪ੍ਰੀਤ ਆ ਜੇ, ਦੋਵਾਂ 'ਚ ਇੱਕ ਕੰਮ ਹੋ ਜੇ। ਤੇ ਮੈਂ ਰੋਟੀਆਂ ਲਾਵਾਂ, ਮੇਰਾ ਨਹੀਂ ਜੀ ਕਰਦਾ ਤੇ ਗਰਮੀ 'ਚ ਖਲੋਣ ਨੂੰ, ਲੰਗਰ ਲਾਉਣ।
ਲੈ ਦੱਸ, ਅੱਜ ਵੀ ਸਕੂਟਰੀ ਤੋਂ ਸਾਰਾ ਦਿਨ ਕਰਮੋ ਤੂੰ ਸਵੇਰ ਦੀ ਲੈ ਕੇ ਆ, ਉਹਦੇ ਤੇ ਪਾ ਲੈਂਦੀ ਚਾਦਰ। ਨਾਲੇ ਅਜੇ ਤੀਕ ਤੈਨੂੰ ਚੌਲ ਨਹੀਂ ਹਾਂ ਖਾਦੇ ਗਏ ਨੀ ਭੋਰਾ, ਜਿੰਨੇ ਚੌਲ ਤੇ ਏਡੇ ਏਡੇ ਚਮਚੇ ਦੋ ਦੋ ਦਾਣੇ ਚੌਲ ਦੇ, ਤੇ ਇਹ ਕੀ ਬਣੂ ਹੈ ਕਰਮੋ?
ਮੈਂ ਬੁਰਕੀ ਗੱਲ 'ਚ ਫਸਾਉਣੇ।
ਐਡਾ ਗਲ ਤੇ ਤੇਰੇ ਬਹਾਨੇ ਤੇਰੇ ਗਲ 'ਚ ਨਹੀਂ ਫਸਣ ਲੱਗੇ, ਠੀਕ ਆ ਨਾ? ਸਾਰੇ ਤੇਰੇ ਬਹਾਨੇ ਵਾ। ਉਹ ਤਾਂ ਜਦੋਂ ਖਾਣ ਪਿਆ ਤਾਂ ਤੂੰ ਮਿੰਟੋ ਮਿੰਟ ਥਾਲੀ ਚੌਲਾਂ ਦੀ, ਰਾਸ਼ਨ ਦੀ ਮੰਗਾ ਦਿੰਨੀ ਆ। ਹੁਣ ਤੂੰ ਬਹਾਨੇ ਆ ਵੀ ਤੈਨੂੰ ਰੋਟੀਆਂ ਦਾ ਕਹਿ ਤਾ, ਉਹੋ ਜੀ ਮੈਂ ਕਮਲੀ ਜੇ ਖਾ ਖੂ ਲੈਂਦੀ ਤੇ ਫਿਰ ਤੈਨੂੰ ਕਹਿੰਦੀ ਹੈ। ਹੁਣ ਇਹਨੇ ਤੂੰ ਘੰਟਾ ਲਾ ਦੇਣਾ ਵਾ, ਤੂੰ ਲੰਘਾਉਣ ਲੱਗੇ ਹੀ ਇਹਨਾਂ ਨੂੰ।
ਆ ਖਾਣ ਦੇਣੇ ਕਿ ਨਹੀਂ ਖਾਂਦੇ? ਚੱਲ ਜਾ ਉੱਥੇ।
ਆ ਇੱਕ ਚਮਚਾ ਚੌਲਾਂ ਦਾ ਵਾ ਜਿਹਨੂੰ ਤੂੰ ਐ ਕਰਨ ਡਈ।
ਜਾ ਉੱਧਰ।
ਇੱਕ ਆ ਬੜਾ ਹੱਥੋਂ ਪਾਈ ਬੜੀ ਤਿੱਖੀ ਹੋਣੀ। ਉਹ ਜੀ ਮੈਂ ਹੋਵਾਂ ਗਾਲੀਆਂ ਤੇ।
ਤੂੰ ਮੈਨੂੰ ਕੀ ਜਾਣਦੀ, ਮੈਥੋਂ ਰੋਟੀਆਂ ਲਵਾ ਲੇਂਗੀ? ਮੈਂ ਨਹੀਂ ਰੋਟੀਆਂ ਲਾਹੁੰਦੀ, ਜਿੱਥੇ ਮਰਜ਼ੀ ਤੁਰੀ ਫਿਰ। ਇਹ ਤਾਂ ਭਾਵੇਂ ਮੈਨੂੰ ਰਾਤ ਨਾ ਪੈ ਜੇ ਇਹਨਾਂ ਔਂਤਰਿਆਂ ਚੌਲਾਂ ਤੇ, ਇਵੇਂ ਖਾਊਂ ਥੋੜੇ ਥੋੜੇ। ਕਿਤੇ ਪ੍ਰੀਤ ਵੀ ਨਹੀਂ ਦੀਂਹਦੀ ਵੀ ਆ ਜੇ ਕਿਤੇ।
ਮੇਰੇ ਨਾਲ ਮਸ਼ੀਨ ਕਰਾਇਓ, ਸ਼ਰਟ ਬਣਾਵਾਂ ਜਿੰਨਾ ਚਿਰ ਬਣਦੀ।
ਇੱਥੇ ਬਣਾਉਣਾ ਅੰਦਰ ਹੀ।
ਅੰਦਰ ਹੀ ਮੈਂ ਸੂਈ ਧਾਗਾ ਨਹੀਂ ਪੈਂਦਾ। ਆ ਜਾਓ। ਮੰਮੀ ਨਹਾਉਣ ਗਈ? ਆ ਜਾਓ, ਕਰਾ ਦਿਓ ਫਿਰ। ਹਨੇਰਾ ਵੇਖੋ ਕਿੰਨਾ ਕੀਤਾ ਹੋਇਆ ਸੀ। ਸਾਡੇ ਦਿਨੇ ਹਨੇਰਾ। ਮੱਖੀ ਬੜੀ ਆਉਂਦੀ ਹੈ ਨਾ ਚਾਨਣ 'ਚ, ਇਸ ਕਰਕੇ ਆਪਾਂ ਹਨੇਰਾ ਕਰ ਛੱਡਦੇ, ਸਾਰੀਆਂ ਲਾਈਟਾਂ ਆਫ ਕਰ ਦਿੰਦੇ। ਹੁਣ ਆਪਾਂ ਡਾਹਵਾਂਗੇ ਇੱਥੇ ਮਸ਼ੀਨ। ਜਿੰਨਾ ਚਿਰ ਛਾਂ ਰਹੇਗੀ, ਓਨਾ ਚਿਰ ਆਪਾਂ ਸੀਆਂਗੇ ਸ਼ਰਟ ਤੇ ਫੇਰ ਕਰਾਂਗੇ ਅੰਦਰ ਮਸ਼ੀਨ। ਹੈਂ?
ਰਿੜ੍ਹ ਜਾਂਦੀ ਆ।
ਖੜਾਕ ਬੜਾ ਕਰਦੀ ਹੈ। ਰਿੜ੍ਹ ਤੇ ਜਾਂਦੀ ਹੈ, ਖੜਖੜ ਬੜਾ ਕਰਦੀ ਹੈ। ਮੈਂ ਕਿਹਾ ਟਾਇਰ ਟੂਰ ਟੁੱਟ ਜੂਗਾ। ਆਪਾਂ ਨਵੀਂ ਕੁਰਸੀ ਲਾਈ ਸੀ, ਉਹ ਅੰਦਰ ਰੱਖਤੀ ਹੁਣ।
ਮੈਂ ਤਾਂ ਫਿਰ ਬਾਹਰ ਬੈਠੀ, ਮੈਂ ਕਿਹਾ ਫਿਰ ਏਦਾਂ ਸਾਫ਼ ਖਰਾਬ ਵੀ ਹੋ ਜਾਏਗੀ, ਹੋ ਜਾਂਦੇ ਨਾ, ਫਿਰ ਚੱਲ ਬਾਹਰ ਆ ਰੱਖ ਲਈ। ਤੇ ਅੰਦਰ ਜੇ ਡਾਹੁਣੀ ਹੋਈ ਤੇ ਨਵੀਂ ਕੱਢ ਲਈ।
ਹੁਣ ਡਰਾਇੰਗ ਰੂਮ 'ਚ ਪੱਖਾ ਚੱਲਦਾ? ਆ ਓਨਾ ਚਿਰ ਸਹੀ ਹੈ, ਮੁੜ ਕੇ ਫਿਰ ਲੰਮੇ ਪੈ ਗਏ ਨਾ, ਫਿਰ ਨਹੀਂ ਜੀ ਕਰਨਾ। ਜੇ ਇੱਕ ਵਾਰੀ ਲੰਮੇ ਪੈ ਜਾਈਏ, ਫਿਰ ਨਹੀਂ ਜੀ ਕਰਦਾ। ਜਿੰਨਾ ਚਿਰ ਰੋਟੀ ਨਹੀਂ ਖਾਂਦੇ, ਓਨਾ ਚਿਰ ਸ਼ਰਟ ਬਣਾ ਲੈਂਦੇ ਆ, ਬਾਅਦ ਚੋਂ ਫਿਰ ਆਪਾਂ ਘੜੀ ਲੰਮੇ ਪੈ ਲਾਂਗੇ। ਇਹ ਆਪਣਾ ਨਾਪ ਸੀ, ਇਹ ਆਪਣੀ ਸ਼ਰਟ ਸੀ। ਤਾਂ ਆਪਾਂ ਰਾਤੀ ਗਲੇ ਤਿਆਰ ਕੀਤੇ ਸੀ, ਤਾਂ ਹੁਣ ਅਟੈਚ ਕਰਕੇ, ਗਲੇ ਅਟੈਚ ਕਰਕੇ, ਤਾਂ ਹੁਣ ਆਪਾਂ ਸ਼ਰਟ ਕਰ ਦੇਣੇ ਆ ਰੈਡੀ। ਚਲੋ, ਹੁਣ ਆਪਾਂ ਤੁਹਾਨੂੰ ਸ਼ਰਟ ਬਣਾ ਕੇ ਹੀ ਮਿਲਦੇ ਹਾਂ। ਉਹ ਦੀਦੀ ਹੁਣੀ ਕਿੱਥੇ ਆਣ ਕੇ ਖਲੋਤੀਆਂ, ਮੱਛਰ ਲੜਾਉਣ ਡਈਆਂ ਤਾਂ ਪਤਾ ਨਹੀਂ ਕੀ ਵੇਖਣ ਡਈਆਂ ਕਣਕ ਝੋਨਾ।
ਕਣਕ ਵੱਢਣ ਲੱਗੀ ਅੱਜ? ਹੈਂ? ਕਣਕ ਨੂੰ ਹੱਥ ਲਾਉਣ ਲੱਗੀ ਆ?
ਹਾਂ, ਮੈਂ ਕਿਹਾ ਵਾਢੀ ਬਹਿ ਜਾਈਏ, ਵਿਸਾਖੀ ਆ, ਵਿਸਾਖ ਆ ਗਿਆ।
ਆਹੋ ਕਿ ਮਸ਼ੀਨ ਤੇ ਪੈਸੇ ਬਚਾਓ।
ਵਾਢੀ ਕਰੀਏ ਥੋੜੀ ਬਹੁਤੀ।
ਲੈ
ਆ ਹਰੀ ਆ, ਆ ਲੇਟ ਬੀਜੀ ਸੱਚ ਨੇ ਨਾ।
ਆਪਣੀਆਂ ਵੀ ਹਰੀਆਂ ਵਿੱਚੋਂ ਵਿੱਚ।
ਤੇ ਵਿੱਚੋਂ ਹਰੀਆਂ ਵਾ, ਪਾਸੇ ਜਿਹੜੇ ਉਹ ਸੁੱਕੇ।
ਆ ਤੁਹਾਡੀ ਸਬਜ਼ੀ ਵੇਖੀਏ, ਨਜ਼ਰ ਲਾਈਏ ਨਾਲੇ।
ਲੱਗ ਜੇ ਨਜ਼ਰ ਹੀ ਲੱਗੀ ਆ ਤੇ।
ਕੀ ਹੋਇਆ? ਹੋਈਆਂ ਨਹੀਂ ਆ?
ਆਹੋ, ਨਜ਼ਰ ਹੀ ਆਏ ਨੂੰ।
ਅਸੀਂ ਤੇ ਆਈਆਂ ਹੀ ਅੱਜ ਆ।
ਕਿਹੜੀ ਨਜ਼ਰ ਲੱਗਣੀ ਆ, ਮੂੰਹ ਤੇ ਬਟੇ ਅਮਰੂਦ ਮਰਾਦ ਨਹੀਂ ਖਾਧੇ ਜਾਣੇ ਬਸ।
ਤੇ ਤੁਸੀਂ ਰਹਿਣ ਦੋਗੇ, ਤੁਸੀਂ ਤਾਂ ਜਾਣ ਕੇ ਵੱਢਦੇ ਜਾਣਾ। ਬੇਬੇ, ਕੋਠੀ ਤੇ ਪਰੇ ਪੈ ਜਾਣੀ, ਅਮਰੂਦਾਂ ਦਾ ਕੀ ਕਸੂਰ ਵਿਚਾਰਾ।
ਛੱਤ ਤੇ ਪਾਉਣੀ ਆ।
ਇੰਨੀ ਜਗ੍ਹਾ ਐਵੇਂ ਸਾਰਾ ਕੁਝ ਵੱਢ ਵੱਢ ਸੁੱਟੀ ਜਾਂਦੇ ਜੀ।
ਇੱਥੇ ਤੇ ਪਾਉਣੀ ਆ।
ਕਿੱਥੇ? ਨਾਲੇ ਆਂਦੇ ਜੇ ਉੱਥੇ ਪਾਉਣੀ, ਤੁਹਾਡਾ ਪਤਾ ਲੱਗਦਾ ਕੋਈ? ਤੇ ਫਿਰ ਸਬਜ਼ੀ ਕਾਹਲੀ ਬੀਜ ਲਈ ਚ?
ਤੇ ਪਹਿਲਾਂ ਨਹੀਂ ਨਾ।
ਲੈ।
ਭਿੰਡੀਆਂ ਖਾ ਕੇ ਖੁ ਕੇ ਲਾ ਲਓ, ਇੱਕ ਦੋ ਬੂਟਿਆਂ ਨੂੰ ਦੇ ਦਿਆ ਕਰੋ ਸਬਜ਼ੀ।
ਅੱਛਾ, ਤੁਹਾਡੀ ਪੈਲੀ ਮੁੱਕ ਗਈ? ਤੁਹਾਡੀ ਪੈਲੀ ਮੁੱਕ ਗਈ ਸਾਰੀ ਚ? ਕੋਠੀ ਤਾਂ ਛੱਤ ਲਓਗੇ, ਜਿਹੜੀ 12 ਕਿੱਲੇ ਹੈਗੀ।
ਆਹੋ, ਖਾਣਾ ਕਿੱਥੋਂ ਆ? ਤੁਹਾਡੇ ਵਾਲੀ ਅੱਧ ਲੈ ਲਾਂਗੇ। ਉਹ ਤਾਂ ਰਾਸ਼ਨ ਪਾਣੀ।
ਆਹੋ, ਹੁਣ ਸਬਜ਼ੀ ਫਿਰ ਨਹੀਂ ਹੋਈ ਤੇ ਫਿਰ ਦੁੱਖ ਕਾਹਦਾ? ਨਹੀਂ ਹੁੰਦੀ ਤੇ ਨਾ ਹੋਵੇ, ਤੁਸੀਂ ਤਾਂ ਕੋਠੀ ਪਾ ਲੈਣੀ ਇੱਥੇ। ਆਹ ਕਿੱਦਾਂ ਡਿੱਗ ਪਿਆ ਥੋਮ ਜਾਣਾ? ਥੋਮ ਕਿੱਦਾਂ ਡਿੱਗ?
ਹਨੇਰੀ ਨਾ ਹੋ ਗਿਆ ਸਾਰਾ।
ਇਹਨੂੰ ਜ਼ਿਆਦਾ ਹਨੇਰੀ ਲੱਗੀ।
ਚੁੱਕ ਕੇ ਇਹਨੂੰ ਮਾਰਿਆ, ਹਨੇਰੀ ਨੇ ਚੁੱਕ ਕੇ ਇਹਨੂੰ ਮਾਰਿਆ।
ਹਾਂ, ਆਉਂਦੀ ਸੁਖਬੀਰ ਡਾਈ।
ਢੇਲਾ ਜਿਹਾ ਪੈ ਗਿਆ ਕਿ।
ਡਾਈ ਐਕਟਿਵਾ ਹੈ।
ਇਹਨੂੰ ਉੱਤੇ ਵੀ ਲਸਣ ਲੱਗ ਪਿਆ ਉਰੇ ਕਰ।
ਨੀ ਬੇਬੇ, ਉੱਤੇ ਨਹੀਂ ਲਸਣ ਲੱਗਾ ਇਹਨੂੰ ਇੰਨਾ, ਪਤਾ ਨਹੀਂ ਜੱਟਾਂ ਦੀ ਕੁੜੀ ਆ।
ਮਰ ਜੇ, ਉੱਤੇ ਗੰਡੇਲਾ ਲੱਗਣ ਲੱਗ ਪਿਆ ਅੱਧ ਚ।
ਜੱਟਾਂ ਦੀ
ਲਸਣ ਲੱਗਣ ਲੱਗ ਪਿਆ। ਇੱਧਰ ਵੇਖੀ, ਆ ਵੇਖੀ ਤੁਰੀਆਂ ਦੇਖੋ।
ਲੈ, ਲੈ, ਲੈ। ਜੱਟਾਂ ਦੀ ਕੁੜੀ ਆ ਤੇ ਇੰਨਾ ਨਹੀਂ ਪਤਾ ਲੱਗਦਾ ਕਿ ਇਹਨੂੰ ਕੀ ਲੱਗਦਾ ਹੈ।
ਆ ਕੀ ਆ?
ਇਹ ਥੋਮ ਹੈ।
ਲਸਣ ਲੱਗ ਗਿਆ।
ਇਹ ਥੋਮ ਹੈ?
ਹਾਂ।
ਇਹ ਥੋਮ ਨਹੀਂ ਹੁੰਦਾ, ਇਹ ਬੀ ਹੁੰਦਾ।
ਹੋ ਹਾਏ।
ਨਹੀਂ, ਇਹ ਨਹੀਂ ਬੇਬੇ, ਉਹ ਸੋਮ ਨਹੀਂ ਹੁੰਦਾ ਜਿਹੜਾ ਥੱਲੇ ਲੱਗਦਾ ਵਾ, ਇਹ ਲੱਗਦੇ ਹੁੰਦੇ ਉੱਤੇ ਉੱਤੇ। ਕਈ ਇਹ ਵੀ ਛਿੱਲ ਕੇ ਤੇ ਸਬਜ਼ੀ 'ਚ ਪਾਉਂਦੇ ਆ। ਬੀਬੀ ਆਪਣੀ ਲਾਹੁੰਦੀ, ਸਾਡੀ ਬੀਬੀ ਜਿਹੜੀ ਨਹੀਂ ਆਵੇ, ਇਹ ਲਾਹੁੰਦੀ ਉੱਤੋਂ ਤੇ ਮੰਮੀ ਸਾਡੀ ਆ ਵੱਢ ਕੇ ਉੱਤੇ ਬਾਹਰ ਸੁੱਟ ਆਉਂਦੀ। ਇਹ ਲਾਹੁੰਦੇ ਸਾਡੇ, ਮੇਰਾ ਡੈਡੀ ਵੀ ਖਾਸੇ ਵਾਲਾ ਲਾਹੁੰਦਾ ਹੁੰਦਾ ਇਹਨਾਂ ਨੂੰ। ਇਹ ਕਈ ਲਾਹੁੰਦੇ ਆ।
ਪਹਿਲੀ ਨੇ ਵੇਖਿਆ।
ਐਵੇਂ ਪਹਿਲੀ ਵਾਰੀ ਵੇਖਿਆ।
ਮੈਂ ਵੀ ਨਾ ਲਾਹ ਕੇ ਰੱਖ ਲਾਂ ਸਵੇਰ ਤੋਂ।
ਨਹੀਂ, ਜਦੋਂ ਥੋਮ ਵੱਢੀ ਦਾ ਨਾ, ਉਦੋਂ ਲਾਹੀਦਾ ਵਾ ਕਿ ਹੁਣ ਪਹਿਲਾਂ ਵਾਹ ਲੈਣਾ?
ਐਲੋਵੇਰਾ ਵੀ ਸਾਰੀ ਪੁੱਟੀ ਪੱਟੀ ਜਾਊਗੀ।
ਇਹਨੂੰ ਪਹਿਲਾਂ ਵੱਢ ਦੇਣਾ ਸੀ।
ਹੈਂ? ਐਲੋਵੇਰਾ ਵੀ ਸਾਰੀ ਪੁੱਟੀ ਪੱਟੀ ਜਾਊਗੀ। ਹੋਰ।
ਉਦੋਂ ਆਂਦੀ ਹੁੰਦੀ, "ਦੀਦੀ, ਸਾਡੀ ਐਲੋਵੇਰਾ ਨਾ ਪੁੱਟੋ, ਸਾਡੀ ਐਲੋਵੇਰਾ ਨਾ ਪੁੱਟੋ।" ਆਂਦੀ ਨਹੀਂ ਹੁੰਦੀ ਦੀਦੀ?
ਉੱਥੇ ਹਵੇਲੀ ਸੀ ਥੋੜੀ ਜਿਹੀ।
ਹਾਂ ਹਾਂ, ਓਦਾਂ ਹੀ ਨੀਤ ਮਾੜੀ ਆ।
ਹੁਣ ਥੱਕ ਕੇ ਲੈ ਜਾ।
ਆਹ ਵੇਖ ਲਾ ਕਿੰਨੀ ਐਲੋਵੇਰਾ ਲੱਗੀ ਜੇ। ਐਡੀ ਨੀਤ ਦੀ ਮਾੜੀ ਸਾਡੀ ਦੀਦੀ। ਆ ਵੇਖ ਲਾ ਕਿੰਨੀ ਹੋ ਗਈ।
ਮਰ ਗਈ, ਉਹ ਤਾਂ ਨਿੱਕੀ ਸੀ।
ਨਿੱਕੀ ਨਹੀਂ ਉਦੋਂ, ਉਦੋਂ ਹੈਗੀ ਕਿੱਡੀ ਤਗੜੀ, ਬੂਟਾ ਕਿੱਡਾ ਤਗੜਾ ਸੀ, ਉਦੋਂ ਜੀ ਨਹੀਂ ਕਰਦਾ ਤੁਹਾਡਾ ਦੇਣ।
ਤਾਂ ਵੀ ਨਹੀਂ ਦਿੰਦੇ।
ਜੀ ਨਹੀਂ ਕਰਦਾ ਤੁਹਾਡਾ ਦੇਣ ਨੂੰ। ਅਸੀਂ ਫਿਰ ਸ਼ਰਾਪ ਦਿੱਤਾ ਇਹਨਾਂ ਦੇ ਘਰੇ, ਇੰਨੀ ਐਲੋਵੇਰਾ ਹੋਵੇ, ਇੰਨੀ ਐਲੋਵੇਰਾ ਹੋਵੇ, ਰੁਲੀ ਜਾਵੇ, ਰੁਲਦੀ ਰਵੇ। ਚਲੋ ਚੱਲੀਏ।
ਬਣਾਈਏ ਵੇਲੀ।
ਚਲੋ, ਮੈਂ ਕੀ ਆਖਾਂ ਤੀ, ਮੈਂ ਤੇ ਆਂਦੀ ਲੰਘ ਜਾਣਾ, ਆ ਜਾ। ਇੱਧਰ ਦੀ ਵੀ ਰਾਹ ਗਈ ਐਨੂੰ, ਆ ਜਾ।
ਸਾਰੇ ਹੀ ਖੁੱਲਾ ਵਾ, ਅੰਦਰੋਂ ਅਸੀਂ ਜਿੰਦਰਾ ਲਾ ਕੇ ਜਾਂਦੇ ਆ, ਬਾਹਰੋਂ ਇੱਧਰੋਂ ਐ।
ਆਹੋ, ਗੇਟ ਨੂੰ ਜਿੰਦਰੇ ਲੱਗੇ ਹੁੰਦੇ ਤੇ ਇੱਧਰ ਦੀ ਕੰਧਾਂ ਹੀ ਨਹੀਂ ਹੈਗੀਆਂ।
ਉਹ ਚੋਰ ਨੂੰ ਕੀ ਪਤਾ ਵੀ ਹੈਗੀ ਆ ਬਾਰੀ ਕਿ ਨਹੀਂ।
ਤਾਂ ਹੀ ਤਾਂ ਆਖਣ ਡਈ ਆ, ਦੱਸ ਦਈਏ ਜਿਹਨੂੰ ਨਹੀਂ ਪਤਾ।
ਖੱਗ ਲੈ ਇੱਕ ਦੋ ਬੂਟੇ, 10 ਬੂਟੇ ਦੇ ਦਿਆ ਕਰੀਂ।
ਕਾਹਦੇ? ਕਾਹਦੇ? ਤੇ ਭਿੰਡੀਆਂ ਦੇ ਬੂਟੇ ਵੀ ਖੱਗੇ ਜਾਂਦੇ?
ਹਾਂਜੀ, ਖੱਗ ਕੇ ਲੱਗ ਜਾਂਦੇ।
ਤੇ ਤੁਸੀਂ ਖੱਗ ਕੇ ਲਾ ਲਓ ਹਾਂ ਇੱਥੇ ਹਵੇਲੀ 'ਚ।
ਕਿੱਥੇ ਲਾਵਾਂਗੇ?
ਲੈ, ਦੀਦੀ ਨੇ ਥਾਂ ਹੀ ਮੁਕਾ ਤਾ ਈ ਆਪਣਾ। ਮੈਂ ਤੇ ਆਖਿਆ ਇੱਥੇ ਕੋਠੀ ਪਾਉਣੀ ਤੁਸੀਂ।
ਆ ਇੰਨਾ ਥਾਂ ਹੋਣਾ ਵਿੱਚ ਕੋਠੀ ਦੇ।
ਕਿੰਨਾ? ਤੇ ਫਿਰ ਉਹ ਬਰਾਂਡਾ ਕਿਉਂ ਢਾਇਆ ਜੀ?
ਉਹ ਬਰਾਂਡਾ ਛੋਟਾ ਕਰਨਾ, ਉਹ ਵੀ ਪਰੇ ਆ ਵੀ ਫਿਰ ਛੋਟਾ।
ਤੇ ਇੱਥੋਂ ਸ਼ੁਰੂ ਕਰਨੀ ਤੇ ਆਹ ਕਿਉਂ ਥਾਂ ਲੈਣਾ ਤੁਸੀਂ?
ਅਸੀਂ ਇੰਨਾ ਲੈਣਾ, ਆਹ ਭਾਵੇਂ ਰਹਿਣ ਦੇਈਏ।
ਨਹੀਂ, ਇੱਧਰ ਨੂੰ ਵਧਾਉਣਾ ਵਾ?
ਕੰਧ ਇੱਥੋਂ ਤੱਕ ਰਹਿਣ। ਹਾਂ, ਇੱਧਰ ਨੂੰ ਵੀ ਵਧਾਉਣਾ, ਇੰਨਾ ਵਿੱਚ ਵੀ ਲਾਉਣਾ।
ਬੈਕ ਸਾਈਡ ਥਾਂ ਰੱਖਣਾ, ਘਰ ਦੇ ਬੈਕ ਸਾਈਡ ਥਾਂ ਰੱਖਣਾ।
ਆਖਿਆ ਤੇ ਹੈਗਾ ਮੈਂ ਕਿਹਾ ਵੀ ਵਿਹੜਾ ਨਹੀਂ ਇੰਨਾ ਰੱਖਣਾ, ਵਿਹੜਾ ਛੋਟਾ ਕਰ ਦੇ, ਬੇਸ ਪਿੱਛੋਂ ਥਾਂ ਛੱਡ ਦੇ, ਮੈਂ ਵਿਹੜਾ ਨਹੀਂ ਰੱਖਣਾ।
ਹੁਣ ਤੁਸੀਂ ਉੱਤੇ ਪਾਉਣੀ ਕਿ ਥੱਲੇ ਪਾਉਣੀ?
ਥੱਲੇ।
ਚਲੋ ਫਿਰ ਕਰੋ ਸਟਾਰਟ।
ਵਿਹੜਾ ਨਹੀਂ ਰੱਖਣਾ।
ਹੁਣ ਜਦੋਂ ਕੋਠੀ ਪਾਓਗੇ ਉਦੋਂ ਆਵਾਂਗੇ।
ਉੱਥੋਂ ਸ਼ੁਰੂ ਕਰ ਦੇ।
ਹੈਂ ਦੀਦੀ, ਜਦੋਂ ਪਲਸਤਰ ਪਲਸਤਰ ਕਰ ਲੇਂਗੇ ਨਾ, ਫੇਰ ਹੀ ਆਵਾਂਗੇ।
ਹਵੇਲੀਆਂ ਹੁਵੇਲੀਆਂ ਹੁੰਦੀਆਂ ਜਾਂਦੀਆਂ ਬਹੁਤ ਜੱਬ।
ਸਵੇਰੇ ਮੇਰਾ ਪੂਰਾ ਇੱਕ ਵਾਰੀ ਸਰੀਰ ਹਵੇਲੀ ਖਾ ਜਾਂਦੀ ਆ।
ਅਸੀਂ ਅੰਦਰ ਅੰਦਰ ਹੀ ਪਲੇਟਾਂ ਲਵਾਉਣੀਆਂ ਕੋਠੀ ਤੇ, ਵਿਹੜੇ 'ਚ ਕੱਖ ਨਹੀਂ ਕਰਨਾ।
ਸ਼ਾਂਤੀ ਹੀ ਨਿਰਾ
ਚਲੋ ਫਿਰ।
ਵਿਹੜੇ 'ਚ ਅਸੀਂ ਬਸ ਆਹੀ ਮਾੜਾ ਮੋਟਾ
ਇੱਥੇ ਕਿਹੜੀਆਂ ਪਾਥੀਆਂ ਤੇਰੀਆਂ? ਹੈਂ?
ਹੁਣ ਜੀ ਨਹੀਂ ਜਾਂਦੀ।
ਕਿੰਨੀ ਦੂਰ ਪਾਥੀਆਂ ਵਾ ਤੇ।
ਇੱਥੇ ਕਰ ਪਹਿਲਾਂ, ਮੈਂ ਆਉਣੀ ਆ, ਇੱਥੇ ਪਾਥੀ ਨਹੀਂ ਪਾਥੀ।